ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਾਂਗੇ ਕਿ ਜਿਹੜੀਆਂ ਉਹ ਚੀਜ਼ਾਂ ਅਸੀਂ ਘਰ ਵਿੱਚ ਰੱਖਦੇ ਹਾਂ ਤਾਂ ਉਸ ਨਾਲ ਸਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਕੁਝ ਖਾਸ ਉਪਾਅ ਦੱਸਾਂਗੇ, ਜਿਸ ਦੇ ਨਾਲ ਅਸੀਂ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹਾਂ। ਜੇਕਰ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਇਹ ਚੀਜ਼ਾਂ ਜਾਂ ਕੁਝ ਸਮਾਨ ਰੱਖਦੇ ਹੋ ਤਾਂ ਤੁਸੀਂ ਕੁਝ ਕੁ ਦਿਨਾਂ ਵਿੱਚ ਕੰਗਾਲ ਹੋ ਜਾਵੋਗੇ, ਤੁਹਾਨੂੰ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ। ਕਿਹੜੀਆਂ ਉਹ ਚੀਜ਼ਾਂ ਨੇ, ਕਿਹੜਾ ਉਹ ਸਮਾਨ ਹੈ ਜੋ ਸਾਨੂੰ ਆਪਣੇ ਘਰ ਦੀ ਛੱਤ ਦੇ ਉੱਪਰ ਨਹੀਂ ਰੱਖਣਾ ਚਾਹੀਦਾ? ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰੋ ਜੀ। ਹੋ ਸਕਦਾ ਹੈ ਤੁਹਾਡਾ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਨੂੰ ਕੋਈ ਨਾ ਕੋਈ ਫਾਇਦਾ ਹੋ ਜਾਵੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਵਾਇਆ ਕਰੋ ਜੀ। ਸਾਡੀ ਜ਼ਿੰਦਗੀ ਦੇ ਵਿੱਚ ਵਾਸਤੂ ਸ਼ਾਸਤਰ ਦੀ ਬਹੁਤ ਹੀ ਜ਼ਿਆਦਾ ਮਹੱਤਤਾ ਹੁੰਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵੀ ਕੰਮ, ਇਹ ਵੀ ਕਿਹਾ ਜਾਂਦਾ ਹੈ ਕਿ ਵਾਸਤੂ ਸ਼ਾਸਤਰ ਦੇ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਤਾਂ ਨਤੀਜੇ ਕਾਫੀ ਸਕਾਰਾਤਮਕ ਵੀ ਹੁੰਦੇ ਨੇ। ਇਸ ਦੇ ਨਾਲ ਜਦੋਂ ਵਾਸਤੂ ਸ਼ਾਸਤਰ ਦੇ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਇਸ ਦੇ ਨਤੀਜੇ ਵੀ ਬਹੁਤ ਜ਼ਿਆਦਾ ਮਾੜੇ ਹੁੰਦੇ ਨੇ, ਨੁਕਸਾਨਦੇਹ ਹੁੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਵਾਸਤੂ ਸ਼ਾਸਤਰ ਦੇ ਵਿੱਚ ਦੱਸੀਆਂ ਗਈਆਂ ਕੁਝ ਕੁ ਗੱਲਾਂ ਬਾਰੇ ਦੱਸਾਂਗੇ, ਕੁਝ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗੇ ਕਿ ਤੁਹਾਨੂੰ ਗਲਤੀ ਦੇ ਨਾਲ ਵੀ ਕੁਝ ਕੁ ਚੀਜ਼ਾਂ ਘਰ ਦੀ ਛੱਤ ਤੇ ਨਹੀਂ ਰੱਖਣੀਆਂ ਚਾਹੀਦੀਆਂ। ਜੇਕਰ ਤੁਸੀਂ ਆਪਣੇ ਘਰ ਦੀ ਛੱਤ ਤੇ ਕੁਝ ਅਜਿਹੀਆਂ ਚੀਜ਼ਾਂ ਰੱਖਦੇ ਹੋ ਤਾਂ ਤੁਹਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜੇਕਰ ਘਰ ਵਿੱਚ ਵਾਸਤੂ ਸ਼ਾਸਤਰ ਮੁਤਾਬਕ ਚੀਜ਼ਾਂ ਰੱਖਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਵੀ ਬਣੀ ਰਹਿੰਦੀ ਹੈ। ਇਸ ਦੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਸਹੀ ਚੀਜ਼ਾਂ ਸਹੀ ਤਰੀਕੇ ਦੇ ਨਾਲ ਰੱਖਣ ਦੇ ਨਾਲ ਸੁੱਖ ਭਾਵਨਾ ਲਿਆਉਂਦੀਆਂ ਨੇ ਤੇ ਘਰ ਵਿੱਚ ਸੁੱਖ ਸ਼ਾਂਤੀ ਲਿਆਉਂਦੀਆਂ ਨੇ ਤੇ ਲਕਸ਼ਮੀ ਦੀ ਕਿਰਪਾ ਬਣੀ ਰਹਿੰਦੀ ਹੈ। ਇਸ ਦੇ ਲਈ ਲੋਕ ਘਰ ਵਿੱਚ ਨਵੀਆਂ ਚੀਜ਼ਾਂ ਰੱਖਣ ਤੇ ਪੁਰਾਣੀਆਂ ਚੀਜ਼ਾਂ ਘਰ ਦੇ ਵਿੱਚ ਰੱਖਣ ਲਈ ਵਾਸਤੂ ਸ਼ਾਸਤਰ ਦੀ ਸਹਾਇਤਾ ਲੈਂਦੇ ਨੇ।
ਤੁਹਾਡੇ ਮਨ ਵਿੱਚ ਇੱਕ ਇਹ ਵੀ ਸਵਾਲ ਹੋਵੇਗਾ ਕਿ ਸਾਨੂੰ ਆਪਣੇ ਘਰ ਵਿੱਚ ਕਿਹੜੀਆਂ ਚੀਜ਼ਾਂ ਛੱਤ ਤੇ ਰੱਖਣੀਆਂ ਚਾਹੀਦੀਆਂ ਨੇ ਤੇ ਕਿਹੜੀਆਂ ਸਾਨੂੰ ਨਹੀਂ ਰੱਖਣੀਆਂ ਚਾਹੀਦੀਆਂ। ਨਹੀਂ ਰੱਖਣਾ ਚਾਹੀਦਾ, ਘਰ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਅਨੁਸਾਰ ਘਰ ਦੇ ਵਿੱਚ ਵਾਸਤੂ ਸ਼ਾਸਤਰ ਦੇ ਕਹਿਣ ਅਨੁਸਾਰ ਘਰ ਦੀ ਛੱਤ ਨੂੰ ਸਾਫ਼ ਸੁਥਰਾ ਹੀ ਰੱਖਣਾ ਚਾਹੀਦਾ ਹੈ। ਘਰ ਦੀ ਛੱਤ ਨੂੰ ਸਾਫ਼ ਨਾ ਰੱਖਣ ਦੇ ਕਾਰਨ ਘਰ ਦੇ ਵਿੱਚ ਨਕਾਰਾਤਮਕ ਊਰਜਾ ਪੈਦਾ ਹੁੰਦੀ ਹੈ ਤੇ ਘਰ ਦੇ ਮੈਂਬਰਾਂ ਨੂੰ ਬਿਮਾਰੀ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਘਰ ਵਿੱਚ ਰਹਿਣ ਵਾਲੇ ਮੈਂਬਰਾਂ ਦੀ ਸਿਹਤ ਤੇ ਵੀ ਮਾੜਾ ਅਸਰ ਪੈਂਦਾ ਹੈ। ਇਸ ਦੇ ਨਾਲ ਧਨ ਦੀ ਲਕਸ਼ਮੀ ਵੀ ਗੁੱਸੇ ਹੋ ਜਾਂਦੀ ਹੈ। ਘਰ ਦਾ ਕਬਾੜ ਛੱਤ ਤੇ ਰੱਖਣ ਦੇ ਨਾਲ ਨਾ ਆਰਥਿਕ ਨੁਕਸਾਨ ਹੁੰਦਾ ਹੈ, ਸਗੋਂ ਪਰਿਵਾਰ ਦੇ ਮੈਂਬਰਾਂ ਨੂੰ ਬਿਮਾਰੀਆਂ, ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਘਰ ਦੀ ਛੱਤ ਮਾਨਸਿਕ ਪਰੇਸ਼ਾਨੀ। ਘਰ ਦੀ ਛੱਤ ਜਿੰਨੀ ਸਾਫ਼ ਹੋਵੇਗੀ, ਸਾਡਾ ਮਨ ਵੀ ਓਨਾ ਹੀ ਸਾਫ਼ ਹੋਵੇਗਾ। ਅਸੀਂ ਫਜ਼ੂਲ ਚੀਜ਼ਾਂ ਤੇ ਬੇਲੋੜੀਆਂ ਚੀਜ਼ਾਂ ਤੋਂ ਦੂਰ ਰਹਾਂਗੇ। ਇਸ ਦੇ ਨਾਲ ਨਾਲ ਆਪਾਂ ਜਾਣਦੇ ਹਾਂ ਕਿ ਤੁਹਾਨੂੰ ਆਪਣੇ ਘਰ ਦੀ ਛੱਤ ਤੇ ਅਜਿਹੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ ਜੋ ਤੁਹਾਡੇ ਘਰ ਦੀ ਤਬਾਹੀ ਦਾ ਕਾਰਨ ਬਣਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਟੁੱਟੇ ਹੋਏ ਗਮਲਿਆਂ ਬਾਰੇ। ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਬਾਗਬਾਨੀ ਕਰਨ ਦੇ ਬਹੁਤ ਹੀ ਸ਼ੌਕੀਨ ਹੁੰਦੇ ਹਨ। ਅਜਿਹੇ ਘਰ ਦੀ ਛੱਤ ਤੇ ਗਮਲੇ ਹੋਣਾ ਆਮ ਜਿਹੀ ਗੱਲ ਹੁੰਦੀ ਹੈ, ਪਰ ਜਦੋਂ ਉੱਥੇ ਗਮਲੇ ਟੁੱਟ ਜਾਂਦੇ ਹਨ, ਉਹਨਾਂ ਨੂੰ ਉੱਥੋਂ ਨਹੀਂ ਹਟਾਉਂਦੇ, ਸਗੋਂ ਉੱਥੇ ਹੀ ਪਿਆ ਛੱਡ ਦਿੰਦੇ ਹਨ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਟੁੱਟੇ ਹੋਏ ਗਮਲੇ ਰੱਖਣਾ ਸਹੀ ਨਹੀਂ ਮੰਨਿਆ ਜਾਂਦਾ। ਇਹ ਘਰ ਵਿੱਚ ਝਗੜੇ ਪੈਦਾ ਕਰਦਾ ਹੈ। ਇਸ ਲਈ ਘਰ ਦੀ ਛੱਤ ਤੇ ਟੁੱਟੇ ਹੋਏ ਗਮਲੇ ਦੇ ਵਿੱਚ ਕਦੇ ਵੀ ਪੌਦਾ ਨਹੀਂ ਲਗਾਉਣਾ ਚਾਹੀਦਾ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਬਾਂਸ ਦੀ ਛੱਤ ਦੇ ਕਰਨ ਤੋਂ ਬਾਅਦ ਬਾਂਸ ਨੂੰ ਛੱਤ ਤੇ ਹੀ ਛੱਡ ਦਿੰਦੇ ਹਨ, ਪਰ ਇਹ ਕਾਰਨ ਜ਼ਿੰਦਗੀ ਵਿੱਚ ਕਈ ਸਮੱਸਿਆਵਾਂ ਵੀ ਪੈਦਾ ਕਰ ਸਕਦਾ ਹੈ। ਜੇਕਰ ਤੁਹਾਡੇ ਘਰ ਦੀ ਛੱਤ ਤੇ ਵੀ ਬਾਂਸ ਪਏ ਹਨ ਤਾਂ ਉਹਨਾਂ ਨੂੰ ਹਟਾਉਣ ਦਾ ਜਲਦੀ ਤੋਂ ਜਲਦੀ ਕੰਮ ਕਰੋ। ਬਹੁਤ ਜ਼ਿਆਦਾ ਲੋਕ ਘਰ ਵਿੱਚ ਬਾਂਸ ਤੇ ਬੱਲੀਆਂ ਰੱਖਦੇ ਨੇ। ਇਸ ਨੂੰ ਰੱਖਣ ਦੇ ਲਈ ਸਭ ਨੂੰ ਢੁਕਵੀਂ ਜਗ੍ਹਾ ਘਰ ਦੀ ਛੱਤ ਲੱਗਦੀ ਹੈ। ਜੇਕਰ ਤੁਹਾਡੇ ਵਿੱਚ ਕੋਈ ਘਰ ਵਿੱਚ ਅਜਿਹੀ ਸਮੱਗਰੀ ਹੈ ਜਿਸ ਦੇ ਵਿੱਚ ਬਾਂਸ ਦੀ ਵਰਤੋਂ ਕੀਤੀ ਗਈ ਹੈ, ਘਰ ਦੀ ਛੱਤ ਤੇ ਬਾਂਸ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਮਾਨਸਿਕ ਅਸ਼ਾਂਤੀ ਪੈਦਾ ਹੁੰਦੀ ਹੈ। ਅਜਿਹਾ ਕਰਨ ਦੇ ਨਾਲ ਘਰ ਦੇ ਵਿੱਚ ਵਾਸਤੂ ਨੁਕਸ ਵੀ ਪੈਦਾ ਹੁੰਦਾ ਹੈ, ਜੋ ਕਿ ਪਰਿਵਾਰ ਵਿੱਚ ਝਗੜੇ ਦਾ ਕਾਰਨ ਵੀ ਬਣਦੇ ਹਨ।
ਇਸ ਤੋਂ ਇਲਾਵਾ ਗੱਲ ਕਰੀਏ ਝਾੜੂ ਦੀ, ਝਾੜੂ ਨੂੰ ਛੱਤ ਤੇ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਅਕਸਰ ਲੋਕ ਆਪਣੇ ਘਰ ਦੀ ਛੱਤ ਦੇ ਕੋਨੇ ਤੇ ਝਾੜੂ ਰੱਖਦੇ ਹਨ। ਹਿੰਦੂ ਧਰਮ ਦੇ ਵਿੱਚ ਝਾੜੂ ਨੂੰ ਸਕਾਰਾਤਮਕ ਮੰਨਿਆ ਜਾਂਦਾ ਹੈ। ਝਾੜੂ ਨੂੰ ਛੱਤ ਤੇ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਕਰਨ ਦੇ ਨਾਲ ਦੇਵੀ ਲਕਸ਼ਮੀ ਨੂੰ ਗੁੱਸਾ ਆਉਂਦਾ ਹੈ। ਜੇਕਰ ਤੁਸੀਂ ਪੁਰਾਣਾ ਵਰਤਿਆ ਹੋਇਆ ਝਾੜੂ ਛੱਤ ਤੇ ਰੱਖਦੇ ਹੋ ਤਾਂ ਤੁਹਾਨੂੰ ਗਲਤੀ ਨਾਲ ਵੀ ਅਜਿਹਾ ਨਹੀਂ ਕਰਨਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਘਰ ਦੀ ਛੱਤ ਤੇ ਝਾੜੂ ਰੱਖਣ ਨਾਲ ਘਰ ਦੀ ਬਰਬਾਦੀ ਹੋ ਸਕਦੀ ਹੈ। ਝਾੜੂ ਨੂੰ ਅਜਿਹੀ ਥਾਂ ਤੇ ਰੱਖੋ ਜਿਸ ਥਾਂ ਤੇ ਝਾੜੂ ਨੂੰ ਕੋਈ ਵੀ ਦੇਖ ਨਾ ਸਕੇ। ਝਾੜੂ ਨੂੰ ਘਰ ਦੀ ਛੱਤ ਤੇ ਰੱਖਣ ਦੇ ਨਾਲ ਸਭ ਦਾ ਧਿਆਨ ਝਾੜੂ ਤੇ ਪੈਂਦਾ ਹੈ, ਜੋ ਤੁਹਾਡੇ ਲਈ ਨੁਕਸਾਨਦੇਹ ਹੁੰਦਾ ਹੈ। ਛੱਤ ਤੇ ਕੁੱਤੇ ਨੂੰ ਕਦੇ ਵੀ ਨਹੀਂ ਬੰਨ੍ਹਣਾ ਚਾਹੀਦਾ। ਕੁਝ ਲੋਕ ਕੀ ਕਰਦੇ ਹੈ ਕਿ ਕੁੱਤੇ ਨੂੰ ਛੱਤ ਤੇ ਬੰਨ੍ਹ ਕੇ ਰੱਖਦੇ ਨੇ, ਜੋ ਵਾਸਤੂ ਸ਼ਾਸਤਰ ਦੇ ਅਨੁਸਾਰ ਅਸ਼ੁਭ ਹੁੰਦਾ ਹੈ, ਜਿਸ ਦੇ ਨਾਲ ਸ਼ਨੀ ਤੇ ਰਾਹੂ ਦੋਸ਼ ਵੀ ਪੈਦਾ ਹੁੰਦੇ ਨੇ, ਜਿਸ ਨਾਲ ਪਰਿਵਾਰਿਕ ਪਰੇਸ਼ਾਨੀਆਂ, ਆਰਥਿਕ ਸੰਕਟ ਤੇ ਸਿਹਤ ਸੰਬੰਧੀ ਸਮੱਸਿਆਵਾਂ ਵੀ ਵੱਧ ਸਕਦੀਆਂ ਨੇ। ਕੁੱਤੇ ਨੂੰ ਖੁੱਲ੍ਹੀ ਥਾਂ ਤੇ ਰੱਖਣਾ ਬਿਹਤਰ ਹੁੰਦਾ ਹੈ। ਛੱਤ ਤੇ ਪੰਛੀਆਂ ਲਈ ਦਾਣੇ ਨਾ ਰੱਖੋ। ਛੱਤ ਤੇ ਪੰਛੀਆਂ ਲਈ ਦਾਣੇ ਨਾ ਰੱਖੋ। ਕਈ ਲੋਕ ਛੱਤ ਤੇ ਪੰਛੀਆਂ ਲਈ ਦਾਣੇ ਰੱਖਦੇ ਨੇ, ਪਰ ਇਹ ਚੀਜ਼ਾਂ ਗੰਦੀਆਂ ਹੋ ਜਾਂਦੀਆਂ ਨੇ। ਇਸ ਨਾਲ ਵਾਸਤੂ ਨੁਕਸ ਪੈਦਾ ਹੁੰਦੇ ਨੇ। ਪੰਛੀਆਂ ਲਈ ਦਾਣਾ ਰੱਖਣ ਨਾਲ ਰਾਹੂ ਦੋਸ਼ ਵੀ ਵੱਧ ਸਕਦਾ ਹੈ, ਜਿਸ ਦੇ ਨਾਲ ਕੈਰੀਅਰ ਵਿੱਚ ਰੁਕਾਵਟ ਆ ਸਕਦੀ ਹੈ। ਇਸ ਦੇ ਨਾਲ ਨਾਲ ਗੰਦੇ ਪਾਣੀ ਦੀ ਟੈਂਕੀ ਨਾ ਰੱਖੋ। ਜੇਕਰ ਛੱਤ ਤੇ ਪਾਣੀ ਦੀ ਟੈਂਕੀ ਹੈ ਤੇ ਇਸ ਦੇ ਨਿਯਮ ਸਫਾਈ ਬਹੁਤ ਜ਼ਰੂਰੀ ਹੈ। ਇਸ ਨੂੰ ਗੰਦਾ ਰੱਖਣ ਦੇ ਨਾਲ ਪਰਿਵਾਰ ਦੇ ਮੈਂਬਰਾਂ ਨੂੰ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੀਲੇ ਜਾਂ ਸੁਨਹਿਰੀ ਰੰਗ ਦੀ ਟੈਂਕੀ ਘਰ ਵਿੱਚ ਸ਼ੁਭ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਪੁਰਾਣੀ ਲੱਕੜ ਦੇ ਫਰਨੀਚਰ ਨੂੰ ਘਰ ਵਿੱਚ ਨਾ ਰੱਖੋ। ਕਈ ਲੋਕ ਘਰ ਦੀ ਛੱਤ ਉੱਪਰ ਪੁਰਾਣਾ ਫਰਨੀਚਰ ਜਾਂ ਲੱਕੜ ਦਾ ਸਮਾਨ ਰੱਖ ਦਿੰਦੇ ਨੇ, ਜਿਸ ਨਾਲ ਸ਼ਨੀ ਦੋਸ਼ ਵੱਧਦਾ ਹੈ। ਸ਼ਨੀ ਦੇ ਨਕਾਰਾਤਮਕ ਪ੍ਰਭਾਵ ਦੇ ਕਾਰਨ ਪਰਿਵਾਰ ਵਿੱਚ ਅਦਾਲਤ ਸੰਬੰਧੀ ਦੁਰਘਟਨਾਵਾਂ ਤੇ ਵਿੱਤੀ ਸੰਕਟ ਆ ਸਕਦਾ ਹੈ। ਜੇਕਰ ਲੱਕੜ ਰੱਖਣੀ ਜ਼ਰੂਰੀ ਹੈ ਤਾਂ ਇਸ ਨੂੰ ਸਾਫ਼ ਸੁਥਰੇ ਢੰਗ ਦੇ ਨਾਲ ਰੱਖੋ। ਇਸ ਤੋਂ ਇਲਾਵਾ ਪੁਰਾਣੇ ਟਾਇਰ ਤੇ ਕਬਾੜ ਛੱਤ ਉੱਪਰ ਨਾ ਰੱਖੋ। ਘਰ ਦੇ ਵੇਸਟ ਸਮਾਨ ਨੂੰ ਰੱਖਣ ਦੇ ਨਾਲ ਬੁੱਧ ਦਾ ਨਕਾਰਾਤਮਕ ਪ੍ਰਭਾਵ ਵੱਧਦਾ ਹੈ, ਜਿਸ ਦੇ ਨਾਲ ਕਾਰੋਬਾਰ ਵਿੱਚ ਨੁਕਸਾਨ, ਬੱਚਿਆਂ ਦੀ ਪੜ੍ਹਾਈ ਦੇ ਵਿੱਚ ਰੁਕਾਵਟ ਤੇ ਮਾਨਸਿਕ ਤਣਾਅ ਹੋ ਸਕਦਾ ਹੈ। ਛੱਤ ਨੂੰ ਹਮੇਸ਼ਾ ਖੁੱਲ੍ਹਾ ਤੇ ਹਵਾਦਾਰ ਰੱਖਣਾ ਚਾਹੀਦਾ ਹੈ ਤਾਂ ਕਿ ਜੋ ਸਕਾਰਾਤਮਕ ਊਰਜਾ ਬਣੀ ਰਹੇ। ਮੰਜਾ ਤੇ ਕੁਰਸੀਆਂ ਨੂੰ ਛੱਤ ਦੇ ਉੱਪਰ ਨਾ ਰੱਖੋ। ਅਕਸਰ ਲੋਕ ਗਰਮੀਆਂ ਦੇ ਮੌਸਮ ਵਿੱਚ ਛੱਤ ਦੇ ਉੱਪਰ ਸੌਂਦੇ ਹਨ ਤੇ ਉਸ ਦੇ ਨਾਲ ਤੇ ਉਹਨਾਂ ਨੂੰ ਉੱਥੇ ਹੀ ਛੱਡ ਦਿੰਦੇ ਹਨ। ਇਹ ਆਦਤ ਬਹੁਤ ਹੀ ਨੁਕਸਾਨਦੇਹ ਹੁੰਦੀ ਹੈ। ਛੱਤ ਤੇ ਬਿਸਤਰਾ ਤੇ ਕੁਰਸੀ ਨਹੀਂ ਰੱਖਣੀ ਚਾਹੀਦੀ। ਇਸ ਨੂੰ ਰੱਖਣ ਦੇ ਨਾਲ ਪਰਿਵਾਰ ਦੇ ਮੈਂਬਰਾਂ ਨੂੰ ਮਾਨਸਿਕ ਤਣਾਅ ਤੇ ਧਨ ਦੀ ਕਮੀ ਹੋ ਸਕਦੀ ਹੈ। ਜੇ ਕਿਸੇ ਨੂੰ ਘਰ ਦੀ ਛੱਤ ਤੇ ਸੌਣਾ ਹੈ ਤਾਂ ਹਰ ਰੋਜ਼ ਮੰਜੇ ਨੂੰ ਹੇਠਾਂ ਲਿਆਉਣਾ ਚਾਹੀਦਾ ਹੈ। ਛੱਤ ਨੂੰ ਸਾਫ਼ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਲੋਹੇ ਦੀਆਂ ਭਾਰੂ ਵਸਤਾਵਾਂ, ਅਕਸਰ ਲੋਕ ਛੱਤ ਤੇ ਲੋਹੇ ਦੇ ਭਾਰੇ ਪੁਰਜੇ ਜਾਂ ਮਸ਼ੀਨਰੀ ਦੇ ਪੁਰਜੇ ਤੇ ਭਾਰੀ ਲੋਹੇ ਦੀਆਂ ਵਸਤੂਆਂ ਰੱਖ ਦਿੰਦੇ ਹਨ। ਵਾਸਤੂ ਅਨੁਸਾਰ ਘਰ ਤੇ ਭਾਰੀਆਂ ਵਸਤੂਆਂ ਰੱਖਣ ਦੇ ਨਾਲ ਘਰ ਦੇ ਮੈਂਬਰਾਂ ਤੇ ਮਾਨਸਿਕ ਦਬਾਅ ਵੱਧਦਾ ਹੈ ਤੇ ਉਹਨਾਂ ਦੀ ਤਰੱਕੀ ਵਿੱਚ ਰੁਕਾਵਟ ਆਉਂਦੀ ਹੈ, ਜਿਸ ਨਾਲ ਆਰਥਿਕ ਸਥਿਤੀ ਵੀ ਪ੍ਰਭਾਵਿਤ ਹੋ ਸਕਦੀ ਹੈ। ਜਿੰਨਾ ਹੋ ਸਕੇ ਘਰ ਦੀ ਛੱਤ ਤੇ ਭਾਰੀਆਂ ਵਸਤੂਆਂ ਰੱਖਣ ਤੋਂ ਬਚੋ। ਇਸ ਤੋਂ ਇਲਾਵਾ ਘਰ ਵਿੱਚ ਪੌਦੇ ਸਕਾਰਾਤਮਕ ਊਰਜਾ ਲਿਆਉਂਦੇ ਹਨ। ਛੱਤ ਤੇ ਸੁੱਕੇ ਤੇ ਕੰਡੇਦਾਰ ਪੌਦਿਆਂ ਨੂੰ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹ ਪੌਦੇ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਪੈਦਾ ਕਰਦੇ ਹਨ ਤੇ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਪੈਦਾ ਕਰਦੇ ਹਨ। ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ
ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਕੋਈ ਵੀ ਪੌਦਾ ਸੁੱਕ ਗਿਆ ਹੈ ਤਾਂ ਉਸ ਨੂੰ ਤੁਰੰਤ ਹੀ ਹਟਾ ਦਿਓ।
ਛੱਤ ਤੇ ਕੰਡੇਦਾਰ ਪੌਦੇ ਰੱਖਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਖਾਸ ਕਰਕੇ ਕੈਕਟਸ ਵਰਗੇ ਪੌਦਿਆਂ ਤੋਂ। ਜੇਕਰ ਤੁਸੀਂ ਛੱਤ ਤੇ ਪੌਦੇ ਲਗਾਉਣਾ ਚਾਹੁੰਦੇ ਹੋ ਤਾਂ ਤੇ ਹਰੇ ਭਰੇ ਤੇ ਫਲ ਫੁੱਲਾਂ ਦੇ ਤੇ ਲਗਾਓ, ਜੋ ਸਕਾਰਾਤਮਕ ਊਰਜਾ ਦਿੰਦੇ ਨੇ। ਇਸ ਦੇ ਨਾਲ ਛੱਤ ਤੇ ਫਟੇ ਕੱਪੜੇ ਤੇ ਟੁੱਟੀਆਂ ਜੁੱਤੀਆਂ ਰੱਖਣ ਦਾ ਪਰਹੇਜ਼ ਕਰੋ। ਇਸ ਦੇ ਨਾਲ ਘਰ ਨੂੰ ਚਲਾਉਣ ਵਾਲੇ ਵਿਅਕਤੀ ਦੀ ਆਮਦਨ ਪ੍ਰਭਾਵਿਤ ਹੁੰਦੀ ਹੈ ਤੇ ਬੇਲੋੜੇ ਖਰਚੇ ਵੱਧਦੇ ਨੇ,
ਜਿਸ ਕਾਰਨ ਘਰ ਵਿੱਚ ਗਰੀਬੀ ਆ ਜਾਂਦੀ ਹੈ ਤੇ
ਇਸ ਲਈ ਸਾਨੂੰ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਸਾਨੂੰ ਘਰ ਦੀ ਛੱਤ ਦੇ ਉੱਪਰ ਪੁਰਾਣੀਆਂ ਕਿਤਾਬਾਂ ਜਾਂ ਕਾਗਜ਼ ਨਹੀਂ ਰੱਖਣੇ ਚਾਹੀਦੇ। ਇਹ ਅਸ਼ੁਭ ਹੁੰਦੇ ਹਨ। ਇਸ ਕਾਰਨ ਮਾਂ ਲਕਸ਼ਮੀ ਗੁੱਸੇ ਹੋ ਜਾਂਦੀ ਹੈ ਤੇ ਘਰ ਦੀ ਬਰਕਤ ਵੀ ਖਤਮ ਹੋ ਜਾਂਦੀ ਹੈ। ਇਸ ਤੋਂ ਇਲਾਵਾ ਲੋਕ ਕੱਪੜੇ ਸੁਕਾਉਣ ਲਈ ਘਰ ਦੀ ਛੱਤ ਦੇ ਉੱਪਰ ਰੱਸੀ ਬੰਨ੍ਹਦੇ ਹਨ। ਛੱਤ ਤੇ ਰੱਸੀ ਬੰਨ੍ਹਣ ਦੇ ਨਾਲ ਵਾਸਤਵ ਨੁਕਸ ਪੈਦਾ ਹੋ ਜਾਂਦਾ ਹੈ। ਇਸ ਲਈ ਛੱਤ ਤੇ ਰੱਸੀ ਦਾ ਬੰਡਲ ਨਾ ਰੱਖੋ। ਤੁਸੀਂ ਕੱਪੜੇ ਸੁਕਾਉਣ ਲਈ ਰੱਸੀ ਬੰਨ੍ਹ ਸਕਦੇ ਹੋ। ਇਸ ਤੋਂ ਇਲਾਵਾ ਜੰਗ ਲੱਗਿਆ ਲੋਹੇ ਦਾ ਸਮਾਨ ਤੇ ਕੋਈ ਵੀ ਵਸਤੂ ਨਾ ਰੱਖੋ। ਕੁਝ ਲੋਕ ਆਪਣੀ ਛੱਤ ਤੇ ਜੰਗਾਲੀਆਂ ਤਾਰਾਂ, ਜੰਗਾਲੇ ਪੁਰਜੇ, ਜੰਗਾਲੀ ਮਸ਼ੀਨਰੀ ਰੱਖ ਦਿੰਦੇ ਹਨ, ਜੋ ਕਿ ਠੀਕ ਨਹੀਂ ਹੈ। ਅਜਿਹੀਆਂ ਚੀਜ਼ਾਂ ਨਕਾਰਾਤਮਕ ਊਰਜਾ ਪੈਦਾ ਕਰਦੀਆਂ ਹਨ। ਜੇਕਰ ਤੁਹਾਡੇ ਘਰ ਵਿੱਚ ਕੋਈ ਅਜਿਹੀ ਚੀਜ਼ ਹੈ ਜਿਸ ਨੂੰ ਜੰਗਾਲ ਲੱਗੀ ਹੈ,
ਉਸ ਨੂੰ ਤੁਰੰਤ ਘਰ ਤੋਂ ਬਾਹਰ ਕੱਢ ਦਿਓ ਤੇ ਜੰਗਾਲ ਵਾਲੀਆਂ ਚੀਜ਼ਾਂ ਘਰ ਵਿੱਚ ਗੜਬੜ ਪੈਦਾ ਕਰਦੀਆਂ ਹਨ।
ਜੇਕਰ ਤੁਹਾਡੇ ਘਰ ਦੇ ਆਲੇ ਦੁਆਲੇ ਵੱਡੇ ਵੱਡੇ ਦਰਖਤ ਨੇ, ਜਿਨ੍ਹਾਂ ਦੇ ਪੱਤੇ ਤੁਹਾਡੇ ਘਰ ਦੀ ਛੱਤ ਦੇ ਉੱਪਰ ਇਕੱਠੇ ਹੋ ਜਾਂਦੇ ਨੇ,
ਉਹਨਾਂ ਦੇ ਪੱਤੇ ਇਕੱਠੇ ਨਾ ਹੋਣ ਦਿਓ ਸਗੋਂ।
ਤੇ ਸਾਨੂੰ ਸਮੇਂ-ਸਮੇਂ ਤੇ ਸਾਫ਼ ਕਰਦੇ ਰਹਿਣਾ ਚਾਹੀਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਘਰ ਦੀ ਛੱਤ ਦੇ ਉੱਪਰ ਸੁੱਕੀਆਂ ਪੱਤੀਆਂ ਨਕਾਰਾਤਮਕ ਊਰਜਾ ਪੈਦਾ ਕਰਦੀਆਂ ਨੇ ਤੇ ਮਾਨਸਿਕ ਪਰੇਸ਼ਾਨੀ ਵੀ ਪੈਦਾ ਕਰਦੀਆਂ ਨੇ। ਇਸ ਲਈ ਘਰ ਦੀ ਛੱਤ ਤੇ ਪੱਤੇ ਨਾ ਇਕੱਠੇ ਹੋਣ ਦਿਓ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਘਰ ਦੀ ਛੱਤ ਦੇ ਉੱਪਰ ਟੁੱਟੇ ਹੋਏ ਫਰਨੀਚਰ ਦੀ। ਅਕਸਰ ਲੋਕ ਟੁੱਟੇ ਹੋਏ ਫਰਨੀਚਰ ਨੂੰ ਘਰ ਦੀ ਛੱਤ ਦੇ ਉੱਪਰ ਰੱਖਦੇ ਹਨ। ਘਰ ਦੀ ਛੱਤ ਦੇ ਉੱਪਰ ਟੁੱਟੀਆਂ ਚੀਜ਼ਾਂ ਰੱਖਣ ਦੇ ਨਾਲ ਘਰ ਵਿੱਚ ਵਿਘਨ ਪੈਂਦਾ ਹੈ, ਕਿਉਂਕਿ ਵਾਸਤੂ ਅਨੁਸਾਰ ਘਰ ਦੀ ਛੱਤ ਦੇ ਉੱਪਰ ਟੁੱਟੀਆਂ ਚੀਜ਼ਾਂ ਰੱਖਣ ਨੂੰ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਚੀਜ਼ਾਂ ਘਰ ਦੇ ਵਿੱਚ ਨਕਾਰਾਤਮਕ ਮਾਹੌਲ ਨੂੰ ਵਧਾ ਦਿੰਦੀਆਂ ਹਨ। ਇਸ ਤੋਂ ਇਲਾਵਾ ਘਰ ਦੀ ਛੱਤ ਦਾ ਰੰਗ ਹਲਕਾ ਹੋਣਾ ਚਾਹੀਦਾ ਹੈ। ਚਿੱਟਾ, ਕਰੀਮ ਜਾਂ ਹਲਕਾ ਨੀਲਾ। ਭੂਰੇ ਲਾਲ ਰੰਗ ਦੀ ਛੱਤ ਦੇ ਵਿੱਚ ਵਰਤੋਂ ਨਹੀਂ ਕਰਨੀ ਚਾਹੀਦੀ। ਸੋ ਇਹ ਜੀ ਸਾਡੀ ਅੱਜ ਦੀ ਵੀਡੀਓ ਤੇ ਜਾਣਕਾਰੀ। ਕਦੇ ਵੀ ਸਾਨੂੰ ਭੁੱਲ ਕੇ ਇਹ 11 ਚੀਜ਼ਾਂ ਛੱਤ ਤੇ ਨਹੀਂ ਰੱਖਣੀਆਂ ਚਾਹੀਦੀਆਂ। ਜੇਕਰ ਇਹਨਾਂ 11 ਚੀਜ਼ਾਂ ਨੂੰ ਗਲਤੀ ਦੇ ਨਾਲ ਵੀ ਅਸੀਂ ਛੱਤ ਤੇ ਰੱਖਦੇ ਹਾਂ, ਤਾਂ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਪੈਦਾ ਹੋ ਜਾਂਦੀਆਂ ਨੇ, ਜਿਸ ਦੇ ਨਾਲ ਸਾਨੂੰ ਘਰ ਦੇ ਵਿੱਚ ਨੁਕਸਾਨ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਹਾਂਜੀ, ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ।
ਛੋਟਾ ਜਿਹਾ ਉਪਾਅ, ਅਜਿਹੀ ਜਾਣਕਾਰੀ ਜੋ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸੀ ਹੈ। ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ।
ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।